ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਗਿਆਨੀ ਗਿਆਨ ਸਿੰਘ ਜੀ ਦੀ ਕ੍ਰਿਤ ਤਵਾਰੀਖ ਗੁਰੂ ਖਾਲਸਾ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਜੱਟਾਂ ਨੂੰ ਕਿੰਨੇ ਹਿੱਸੇ ਜਿਹੜੀ ਆ ਸਿੱਖੀ ਬਖਸ਼ੀ ਸੀਗੀ। ਵੈਸੇ ਤਾਂ ਸਿੱਖੀ ਸਿਦਕ ਕਮਾਉਣਾ ਬਹੁਤ ਔਖਾ ਆ। ਸਿੱਖੀ ਤੇ ਚੱਲਣਾ ਖੰਡੇ ਦੀ ਧਾਰ ਤੇ ਚੱਲਣ ਬਰਾਬਰ ਏ। ਜੱਟ ਜਦੋਂ ਦੇ ਸਿੱਖੀ ਵਿੱਚ ਆਏ, ਉਦੋਂ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੇ ਜੱਟਾਂ ਨੇ ਆਪਣਾ ਬੰਦ-ਬੰਦ ਕਟਵਾ ਕੇ, ਖੋਪੜੀ ਲੁਹਾ ਕੇ, ਚਰਖੜੀ ਤੇ ਚੜ੍ਹ ਕੇ, ਬਿਨਾਂ ਸੀਸ ਤੋਂ ਲੜ ਕੇ, ਆਪਣੇ ਸਿਰਾਂ ਦੇ ਮੁੱਲ ਪਵਾ ਕੇ ਵੀ ਇਹ ਸਿੱਖੀ ਬੜੇ ਸਿਦਕ ਨਾਲ ਨਿਭਾਈ ਆ ਤੇ ਹੁਣ ਵੀ ਨਿਭਾ ਰਹੇ ਹਨ। ਗਿਆਨੀ ਗਿਆਨ ਸਿੰਘ ਜੀ ਦੀ ਕ੍ਰਿਤ ਤਵਾਰੀਖ ਗੁਰੂ ਖਾਲਸਾ ਵਿੱਚ ਜੱਟਾਂ ਨੂੰ ਸਿੱਖੀ ਦੇਣ ਬਾਰੇ ਜ਼ਿਕਰ ਕਰਦੇ ਹੋਏ ਉਹ ਲਿਖਦੇ ਹਨ ਕਿ ਜਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਪਾਸੋਂ ਸਿੱਖਾਂ ਨੇ ਪੁੱਛਿਆ ਕਿ ਤੁਸੀਂ ਜੱਟਾਂ ਨੂੰ ਸਭ ਤੋਂ ਵੱਧ ਤਰਜੀਹ ਕਿਉਂ ਦਿੰਦੇ ਹੋ, ਤਾਂ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਗੁਰੂ ਅਰਜਨ ਸਾਹਿਬ ਜੀ ਨੇ ਬਚਨ ਕੀਤੇ ਸਨ ਕਿ ਭਾਈ ਸਿੱਖੋ, ਜੱਟ ਦੀ ਕਮਾਈ ਸਾਰਾ ਸੰਸਾਰ ਭੋਗਦਾ ਹੈ। ਕਿਰਤੀ ਜੱਟ ਵਰਗਾ ਸੂਰਮਾ, ਹਠੀਲਾ, ਜਪੀ ਤਪੀ ਹੋਰ ਕੋਈ ਨਹੀਂ। ਇਸ ਕਰਕੇ ਸਾਰੀ ਸਿੱਖੀ ਜੱਟਾਂ ਨੂੰ, ਅੱਧੀ ਅਰੋੜਿਆਂ ਨੂੰ, ਅੱਧੀ ਲੁਬਾਣਿਆਂ ਨੂੰ ਤੇ ਅੱਧੀ ਬਾਕੀ ਸਾਰੇ ਸਿੱਖਾਂ ਨੂੰ ਬਖਸ਼ੀ। ਆਪਣੀ ਜਾਤ, ਕੁਲ, ਮਜ਼ਹਬ ਦੇ ਅਨੁਸਾਰ ਕਰਮ, ਧਰਮ, ਰਹਿਤ, ਬਹਿਤ ਵਿੱਚ ਵਰਤਣਾ, ਇਹ ਸਧਾਰਨ ਧਰਮ ਪੁਰਸ਼ ਦਾ ਹੈ। ਸੋ ਵੀਡੀਓ ਕਿਵੇਂ ਦੀ ਲੱਗੀ, ਜਰੂਰ ਦੱਸਿਓ ਤੇ ਸ਼ੇਅਰ ਕਰਨੀ ਨਾ ਭੁੱਲਿਓ। ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।